ਇੰਜ ਬਣਿਆ Dev thrikewala ਗੀਤਕਾਰ, Ninder Ghugianvi ਦੀ ਜ਼ੁਬਾਨੀ ਸੁਣੋ। 1960 ਦਾ ਸਾਲ, Dev thrikewala Ludhiana ਦੇ ਮਲਟੀਪਰਪਜ਼ ਸਕੂਲ 'ਚ ਆਥਣ ਦੀ ਸ਼ਿਫਟ ਦਾ ਅਧਿਆਪਕ ਲੱਗਿਆ ਹੋਇਆ। ਇੱਕ ਦਿਨ ਜਾਂਦੇ ਜਾਂਦੇ ਸਾਈਕਲ ਉਸ ਦਾ ਪੈਂਚਰ ਹੋ ਜਾਂਦਾ ਹੈ। ਪੈਂਚਰ ਲਵਾਉਣ ਲਈ ਸਾਈਕਲਾਂ ਵਾਲੀ ਦੁਕਾਨ ਤੇ ਖੜ੍ਹਦਾ ਹੈ। ਸਾਹਮਣੇ ਟੇਲਰ ਮਾਸਟਰ ਦੀ ਦੁਕਾਨ ਤੇ ਇੰਦਰਜੀਤ ਹਸਨਪੁਰੀ ਦਾ ਲਿਖਿਆ ਤੇ ਸ਼ਾਦੀ ਬਖਸ਼ੀ ਕਟਾਣੀ ਦਾ ਗਾਇਆ ਗੀਤ ਵੱਜ ਰਿਹਾ ਹੈ, ਸਾਧੂ ਹੁੰਦੇ ਰੱਬ ਵਰਗੇ, ਘੁੰਡ ਕੱਢ ਕੇ ਖੈਰ ਨਾ ਪਾਈਏ। ਇਸ ਗੀਤ ਦੇ ਵਹਾਅ ਨੇ Dev thrikewala ਨੂੰ ਆਪਣੇ ਨਾਲ ਤੋਰ ਲਿਆ। ਨਾਲ ਹੀ ਗੁਣਗੁਣਾਉਣ ਲੱਗ ਪਿਆ ਇਹ ਗੀਤ। ਸਬੱਬ ਦੇਵ ਦਾ ਮੋਹ ਗੀਤਕਾਰੀ ਨਾਲ ਇਉਂ ਪੈਂਦਾ ਹੈ। ਉਹਨਾਂ ਦਿਨਾਂ 'ਚ ਕਰਨੈਲ ਸਿੰਘ ਪਾਰਸ ਰਾਮੂਵਾਲੀਆ, ਪੰਜਾਬ ਦੀ ਕੋਇਲ ਸੁਰਿੰਦਰ ਕੌਰ, ਹਰਚਰਨ ਗਰੇਵਾਲ, ਚਾਂਦੀ ਰਾਮ ਚਾਂਦੀ, ਸ਼ਾਂਤੀ ਦੇਵੀ, ਨਰਿੰਦਰ ਬੀਬਾ ਦੇ ਗੀਤ ਪ੍ਰਚਲਿਤ ਸਨ ਤੇ ਦੇਵ ਦੀ ਪਸੰਦ ਸਨ। Dev thrikewala ਦਾ ਗੀਤ ਸੰਗੀਤ ਨਾਲ ਪਿਆਰ ਵੱਧਦਾ ਹੈ। ਦੋਸਤ ਪ੍ਰੇਮ ਕੁਮਾਰ ਸ਼ਰਮਾ ਮਿਲਦਾ ਹੈ ਤੇ ਗੀਤਕਾਰੀ ਵੱਲ ਪ੍ਰੇਰਦਾ ਹੈ। ਦੇਵ ਦੇ ਜਿਹੜੇ ਪਹਿਲੇ ਚਾਰ ਗੀਤ ਨੇ, ਸੁਣ ਲਓ। ਹੌਲੀ ਹੌਲੀ ਨੱਚ ਪਤਲੋ, ਤੇਰੀ ਗੁੱਤ ਗਿੱਟਿਆਂ ਵਿੱਚ ਵੱਜਦੀ, ਭਾਬੀ ਤੇਰੀ ਧੌਣ ਦੇ ਉੱਤੇ ਗੁੱਤ ਮੇਲ ਦੀ ਨਾਗ ਬਣ ਕਾਲਾ, ਹਾਕਾਂ ਮਾਰਦੇ ਬੱਕਰੀਆਂ ਵਾਲੇ ਬੱਲੀਏ ਰੁਮਾਲ ਭੁੱਲ ਗਈ, ਤੇ ਇੱਕ ਤੇਰੀ ਜੁੱਤੀ ਦੇ ਛਣਕਦੇ ਬੋਰ ਪੈਰ 'ਚ ਪੰਜੇਬਾਂ ਵਾਲੀਏ। ਪ੍ਰੇਮ ਕੁਮਾਰ ਸ਼ਰਮਾ ਦੀ ਆਵਾਜ਼ 'ਚ ਰਿਕਾਰਡ ਹੁੰਦੇ HMV company 'ਚ ਸੰਤ ਰਾਮ ਇੰਚਾਰਜ ਸਨ ਤੇ LP record ਆਉਂਦਾ ਹੈ ਤੇ Dev thrikewala ਨੂੰ ਗੀਤਕਾਰੀ ਵੱਲ ਮੋੜਾ ਦਿੰਦਾ ਹੈ। ਉਸ ਰਸਤੇ ਪਾਇਆ ਜਿਸ ਦੀ ਸਿਖਰਲੀ ਮੰਜ਼ਲ ਤੇ ਬੈਠਾ Dev thrikewala ਔਰ ਦੇਖਦਾ ਰਿਹਾ ਕਿ ਉਸ ਦਾ ਸਫ਼ਰ ਕਿੱਥੋਂ ਸ਼ੁਰੂ ਹੋਇਆ ਸੀ। ਪ੍ਰੇਰਣਾ ਲਈ ਦੇਵ ਆਪਣੇ ਮਿੱਤਰ ਪ੍ਰੇਮ ਸ਼ਰਮਾ ਤੇ ਘੁਮਾਰ ਮੰਡੀ ਲੁਧਿਆਣਾ ਵਾਲੇ ਡਾਕਟਰ ਦੱਤਾ ਨੂੰ ਕਦੇ ਨਹੀਂ ਸੀ ਭੁੱਲਦਾ, ਜਿਨ੍ਹਾਂ ਦੀ ਸੰਗਤ 'ਚ ਇਸ ਗੀਤ ਰਚਨਾ ਸੰਸਾਰ ਦੀ ਉਹਦੀ ਸ਼ੁਰੂਆਤ ਹੋਈ ਸੀ। ਕੁਝ ਹੋਰ ਬਣਨ ਲਈ ਉਹ ਬੰਬੇ ਪਹੁੰਚਿਆ। ਪ੍ਰੇਮ ਸ਼ਰਮਾ ਤਾਂ ਪਤਾ ਨਹੀਂ ਕੁਝ ਬਣਿਆ ਜਾਂ ਨਹੀਂ, ਪਰ ਦੇਵ ਦਾ ਵਾਹ ਉਸਤਾਦ ਲਾਲ ਚੰਦ ਯਮਲੇ ਜੱਟ ਨਾਲ ਪੈ ਗਿਆ, ਸਵਰਨ ਲਤਾ ਨਾਲ ਪੈ ਗਿਆ, ਨਰਿੰਦਰ ਬੀਬਾ ਤੇ ਕਰਨੈਲ ਗਿੱਲ ਨਾਲ ਪੈ ਗਿਆ। ਕੁਝ ਅਰਸੇ ਬਾਅਦ ਦੇਵ ਦੇ ਗੀਤ ਜਿਹੜੇ ਆਏ, ਕਰਨੈਲ ਗਿੱਲ, ਲਤਾ ਤੇ ਬੀਬਾ ਨੇ ਉਹਨਾਂ ਦੇ ਬੋਲ ਗੱਡੀ ਚੜ੍ਹਦੀ ਭਨਾ ਲਏ ਗੋਡੇ ਤੇ ਚਾਅ ਮਕਲਾਵੇ ਦਾ, ਅੰਬੀਆਂ ਨੂੰ ਤਰਸੇਂਗੀ ਛੱਡ ਕੇ ਦੇਸ ਦੁਆਬਾ, ਕਾਹਨੂੰ ਮਾਰਦਾ ਚੰਦਰਿਆ ਛਮਕਾਂ ਮੈਂ ਕੱਚ ਦੇ ਗਲਾਸ ਵਰਗੀ, ਬੀਬਾ ਜੀ ਨੇ ਗਾਇਆ, ਮਿਰਚਾਂ ਵਾਰ ਸੱਸੇ ਮੈਂ ਨਜ਼ਰਾਂ ਨੇ ਖਾ ਲਈ, ਤੇ ਅੱਗੇ ਜਿਹੜੀ ਗਿੱਧਾ ਨਾ ਪਾਊ ਰੰਨ ਬਾਬੇ ਦੀ, ਪੱਟੇ ਗਏ ਵੈਰੀਆ ਨਾਗ ਲੜ ਵੇ ਗਿਆ, ਭਖੜੇ ਨੇ ਪੈਰ ਗਲ ਤੇ ਜੁੱਤੀ ਲੈ ਦੇ ਮੁਲਾਹਜ਼ੇਦਾਰਾ, ਖਾਲੀ ਗੱਡੀ ਲੈ ਜਾ ਮੋੜ ਕੇ ਅਸਾਂ ਨਹੀਂਓ ਭਾਰਿਆ ਸ਼ੌਕੀਨਾਂ ਜਾਣਾ, ਦੋ ਪੈਰ ਘੱਟ ਤੁਰਨਾ, ਤੁਰਨਾ ਮੜਕ ਦੇ ਨਾਲ, ਤੇ ਅਗਲਾ ਬੋਤਾ ਬੰਨ੍ਹ ਦੇ ਸਰਵਣਾ ਵੀਰਾ, ਮੁੰਨੀਆਂ ਰੰਗੀਨ ਗੱਡੀਆਂ। ਉਹਨਾਂ ਸਮਿਆਂ 'ਚ ਮੁਹੰਮਦ ਸਦੀਕ, ਕਰਮਜੀਤ ਧੂਰੀ ਦੀਆਂ ਆਵਾਜ਼ਾਂ 'ਚ ਰਿਕਾਰਡ ਹੋਣਾ ਕਿਸੇ ਗੀਤਕਾਰ ਲਈ ਸੋਨੇ ਤੇ ਸੁਹਾਗੇ ਦੀ ਖਾਨ ਲੱਭ ਜਾਣ ਵਰਗਾ ਸੀ। ਇਵੇਂ ਹੀ Dev thrikewala ਜਦੋਂ ਗੀਤਕਾਰ ਬਣਦਾ ਹੈ ਤੇ ਉਸ ਦੇ ਗੀਤ ਗੂੰਜਦੇ ਨੇ ਪੰਜਾਬ ਦੇ ਬਨੇਰਿਆਂ ਤੇ।